ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਕਿੱਦਾਂ ਜੀ ਸਾਰੇ, ਠੀਕ ਠਾਕ ਹੋ? ਮੈਂ ਸਜਾਦ ਤਤਲਾ।
ਮੈਂ ਤੁਹਾਡਾ ਬੱਬੂ ਵੀਰਾ।
ਮੇਰਾ ਨਾਮ ਹੈ ਜੀ ਜ਼ੈਨ, ਤੁਹਾਡਾ ਆਪਣਾ ਵੀਰ।
ਅੱਛਾ, ਦਲਜੀਤ ਭਾਜੀ ਨੂੰ ਲੈ ਕੇ ਕੁਛ ਕੰਟਰੋਵਰਸੀ, ਕੁਝ ਗੱਲਾਂ ਜਿਹੜੀਆਂ ਨੇ ਚੱਲਣ ਡਈਆਂ ਨੇ, ਕੁਝ ਮਸਲੇ ਮਸਾਇਲ ਚੱਲਣ ਡਏ ਨੇ, ਜਿਹਦੇ ਉੱਤੇ ਆਪਾਂ ਚੜ੍ਹਦੇ ਪੰਜਾਬ ਤੋਂ ਸਾਡੇ ਭਰਾ ਨੇ, ਆਪਾਂ ਉਹਨਾਂ ਦਾ ਨਾਮ ਹੀ ਨਹੀਂ ਗਾ ਰਿਵੀਲ ਕਰਨਾ, ਤੇ ਕਿਉਂਕਿ ਗੱਲ ਥੋੜ੍ਹੀ ਗਰਮ ਵੀ ਹੋ ਸਕਦੀ ਹੈ ਤੇ ਕਿਸੇ ਹੋਰ ਪਾਸੇ ਵੀ ਜਾ ਸਕਦੀ ਹੈ। ਔਰ ਆਪਾਂ ਉਹਨਾਂ ਨਾਲ ਡਾਇਰੈਕਟ ਪੁੱਛਾਂਗੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਤੇ ਪਹਿਲੇ ਆਪਾਂ ਡਾਇਰੈਕਟ ਉਹਨਾਂ ਨੂੰ ਕਾਲ ਕਰਨੇ ਆ। ਕਾਲ ਤੇ ਲਈਏ?
ਕਾਲ ਕਰ ਲਈਏ, ਕਾਲ।
ਅੱਛਾ, ਇਹ ਆਪਾਂ ਅਜ ਗੱਲ ਕਰਨੀ ਹੈਗੀ ਆ ਦਿਲਜੀਤ ਦੋਸਾਂਝ ਦੇ ਬਾਰੇ।
ਹਾਂ ਜੀ, ਉਹਨਾਂ ਦਾ ਕੋਈ
ਉਹਨਾਂ ਦਾ ਅੱਜ ਕੱਲ੍ਹ ਪਤਾ ਨਹੀਂ ਕੋਈ ਚੱਲ ਰਿਹਾ ਵਾ ਫੇਸਬੁੱਕ ਤੇ। ਮੈਂ ਸਵੇਰੇ ਇੱਕ ਕਲਿੱਪ ਦੇਖਿਆ ਸੀਗਾ, ਉਹਦੇ 'ਚ ਕਹਿੰਦਾ, "ਪੁਸ਼ਪਾ ਰਾਜ, ਮੈਂ ਝੁਕੇਗਾ ਨਹੀਂ ਸਾਲਾ।" ਤੇ ਤੁਹਾਨੂੰ ਕੀ ਲੱਗਦਾ ਕਿ ਜੀਜਾ ਝੁਕੇਗਾ?
<laughs> ਨਹੀਂ, ਦਲਜੀਤ ਵੀਰੇ ਨੇ ਬੜੀਆਂ ਵਧੀਆ ਗੱਲਾਂ ਕੀਤੀਆਂ ਨੇ। ਉਹਨੇ ਕਿਹਾ ਸੀ ਕਿ ਉਹ ਕੋਈ ਗੱਲ ਹੋਈ ਸੀ ਨਾ, ਤੇ ਉਹਦੇ ਉੱਤੇ ਪ੍ਰੋਟੈਸਟ ਚੱਲ ਰਿਹਾ ਸੀ, ਉਹਨੇ ਆਖਿਆ ਸੀ, ਰਾਹਤ ਇੰਦੌਰੀ, ਉਹਨਾਂ ਦਾ ਉਹਨੇ ਸ਼ੇਅਰ ਪੜ੍ਹਿਆ। ਉਹਨਾਂ ਦਾ ਸ਼ੇਅਰ ਪੜ੍ਹ ਕੇ ਮਤਲਬ ਨਾ ਉਹਨਾਂ ਨੇ ਦੱਸਿਆ ਕਿ ਕਿਸੇ ਦੇ ਪਿਓ ਦਾ ਨਹੀਂ ਗਾ ਹਿੰਦੁਸਤਾਨ ਜਿਹੜਾ, ਕਿਸੇ ਦੇ ਪਿਓ ਦਾ ਨਹੀਂ ਗਾ, ਸਾਰਿਆਂ ਦਾ ਖੂਨ ਸ਼ਾਮਲ ਹੈ ਇਹਦੇ ਵਿੱਚ।
ਸਾਰਿਆਂ ਦਾ ਸ਼ਾਮਲ ਆ।
ਇਸ ਕਰਕੇ ਜਿਹੜਾ ਨਾ ਤੁਸੀਂ, ਆਪਾਂ ਪਹਿਲੇ ਵੀਰੇ ਨੂੰ ਕਾਲ ਕਰਨੇ ਆ, ਉਹਨਾਂ ਕੋਲੋਂ ਟਾਈਮ ਲਿਆ ਸੀ, ਟਾਈਮ ਹੋ ਗਿਆ, ਵੇਟ ਕਰ ਰਹੇ ਹੋਣੇ ਨੇ ਤੇ ਕਾਲ ਮਿਲਾਨੇ ਆ ਜੀ ਉਹਨਾਂ ਨੂੰ।
ਬਿਲਕੁਲ ਸਰ। ਜੀ ਵੀਰੇ, ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ।
ਜੀ ਵਾਲੇਕੁਮ ਸਲਾਮ, ਸਤਿ ਸ਼੍ਰੀ ਅਕਾਲ ਜੀ ਵੀਰੇ, ਕੀ ਹਾਲ ਚਾਲ, ਠੀਕ ਠਾਕ ਹੋ?
ਬਿਲਕੁਲ ਵਧੀਆ ਜੀ, ਮਾਲਕ ਦੀ ਮਿਹਰ ਹੈ ਜੀ।
ਹਾਂ ਜੀ, ਹੋਰ ਸੁਣਾਓ ਸਿਹਤਾਂ ਤਬੀਅਤਾਂ? ਅੱਜ ਕੱਲ੍ਹ ਦਲਜੀਤ ਵੀਰੇ ਨੂੰ ਲੈ ਕੇ ਬੜਾ ਚੱਲ ਰਿਹਾ ਸੀ ਕੰਮ ਗਰਮ, ਤੇ ਮੈਂ ਕਿਹਾ ਵੀਰੇ ਕੋਲੋਂ ਸਾਰੀ ਆਪਾਂ ਜਾਣਕਾਰੀ ਲੈਨੇ ਆਂ ਕਿ ਕੀ ਮਸਲੇ ਮਸਾਇਲ ਨੇ ਇੱਧਰ ਤੇ ਕੀ ਰੌਲਾ ਜਿਹੜਾ ਹੈ ਉਹ ਚੱਲੇ ਹੋਇਆ ਇੱਧਰ।
ਹਾਂ ਜੀ, ਪਹਿਲਾਂ ਤੇ ਸਿਹਤਾਂ ਤਾਂ ਸਭ ਕੁਝ ਠੀਕ। ਦਲਜੀਤ ਬਾਈ ਦਾ ਵੀਰੇ ਏਦਾਂ ਆ ਕਿ ਇਸ਼ੂ, ਐਕਚੁਅਲ ਇਸ਼ੂ ਕੁਝ ਵੀ ਨਹੀਂ, ਜੇ ਐਕਚੁਅਲ ਗੱਲ ਕਰੀਏ ਤਾਂ।
ਸਹੀ।
ਇਹ ਇੱਕ ਨੈਚੁਰਲ ਜਿਹੀ ਗੱਲ ਪਤਾ ਕੀ ਆ, ਜਾਂ ਤੇ ਹੋਏ ਪੰਜਾਬ ਜਾਂ ਕੋਈ ਪੰਜਾਬੀ। ਜਦੋਂ ਪੰਜਾਬ ਜਾਂ ਪੰਜਾਬੀ ਚੜ੍ਹ ਕੇ ਦੁਨੀਆ ਤੇ ਸੂਰਜ ਵਾਂਗੂ ਬਲਦਾ ਆ ਨਾ, ਤੇ ਬੜੇ ਲੋਕਾਂ ਨੂੰ ਉਹ ਸੂਰਜ ਦਾ ਸੇਕ ਬੜਾ ਲੱਗਦਾ।
ਕਿਆ ਬਾਤ ਹੈ, ਬਿਲਕੁਲ ਸਹੀ ਗੱਲ ਹੈ।
ਸੇਕ ਲੱਗਦਾ ਤੇ ਉਹ ਸਾੜਦਾ ਬਹੁਤ ਆ ਲੋਕਾਂ ਨੂੰ। ਫੇਰ ਉਹ ਲੱਭਦੇ ਆ ਕਿ ਕੋਈ ਬਹਾਨਾ ਲੱਭੀਏ। ਸਭ ਤੋਂ ਪਹਿਲਾਂ ਤੇ ਗੱਲ ਸ਼ੁਰੂ ਹੋਈ ਜਦੋਂ ਪਾਕਿਸਤਾਨੀ ਕੁੜੀ ਨੂੰ ਸਟੇਜ ਤੇ ਸੱਦਿਆ ਉਹਨਾਂ ਨੇ ਅਮਰੀਕਾ ਵਾਲੇ ਸ਼ੋਅ ਤੇ, ਤੇ ਉਹਨੂੰ ਗਿਫਟ ਦਿੱਤਾ ਤੇ ਉਹਨਾਂ ਕਿਹਾ ਜੀ ਕਿ ਮੇਰੇ ਵਾਸਤੇ ਲਹਿੰਦਾ ਚੜ੍ਹਦਾ ਪੰਜਾਬ ਇੱਕ ਹੈ ਤੇ ਮੈਨੂੰ ਜੋ ਹੈ ਇਹ ਸਰਹੱਦਾਂ ਪੋਲੀਟੀਸ਼ੀਅਨ ਨੇ ਮਾਰੀਆਂ ਨੇ, ਸਾਡਾ ਇਹਨਾਂ ਸਰਹੱਦਾਂ ਤੋਂ ਕੋਈ ਲੈਣਾ ਦੇਣਾ ਨਹੀਂ, ਪੰਜਾਬੀ ਇਕੱਠੇ ਹੈ ਤੇ ਮੈਂ ਪੰਜਾਬੀ ਦੀ ਇੱਜ਼ਤ ਕਰਦਾ। ਉਹਨਾਂ ਨੇ ਕਿਹਾ ਕਿ ਪੰਜਾਬ ਤੇ ਪੰਜਾਬੀ ਦੁਨੀਆ ਦੀ ਹਰ ਸਟੇਜ ਤੇ ਖੜੂ।
ਜ਼ਿੰਦਾਬਾਦ।
ਉਸ ਗੱਲ ਤੋਂ ਨਾ ਉਹਨਾਂ ਨੂੰ ਟਰੋਲ ਕੀਤਾ ਗਿਆ, ਬੜਾ ਰੌਲਾ ਪਾਇਆ, ਪਰ ਦਲਜੀਤ ਬਾਈ ਆ, ਉਹ ਕਿੱਥੇ ਹਟਦਾ, ਉਹਨੇ ਅਗਲੀ ਵਾਰ ਹਾਨੀਆ ਆਮਰ ਨੂੰ ਸੱਦ ਲਿਆ, ਲੋਕਾਂ ਦੇ ਮੂੰਹ ਬੰਦ ਹੋ ਗਏ ਵੀ ਬਾਈ ਤਾਂ ਸ਼ੁਰੂ ਹੀ ਹੋ ਗਿਆ।
اوہناں نے کہیا وی ایہہ نہیں ہٹدا بئی، اوہ ایشو اوہناں نے بند کر دتا۔ وی پاکستان چلے جا، پاکستان چلے جا۔ اوہ کہندا چلے ای جانا، جانا ای آ آپاں، کوئی گل نہیں، اوتھے وی اکھاڑے لانے آ، جانا آ آپاں۔ تے اس توں بعد انڈیا دا ٹور سٹارٹ ہویا تے انڈیا دے وچ ساؤتھ دے وچ سٹیٹ ہے تلنگانہ، پہلاں آندھرا پردیش سی، فیر اوہ تلنگانہ بنیا۔ تلنگانہ دی کیپیٹل ہے حیدرآباد، بڑا ودھیا شہر ہے۔ ایتھے اپنا پاکستان توں ورلڈ کپ چ ٹیم وی آ کے ٹھہری سی، بڑا ودھیا ستکار ہویا سی۔
Welcome کیتا سی۔
ہاں جی، اوہ حیدرآباد ودھیا شہر ہے۔ اوتھے دی سرکار نے بائی اک دن پہلاں شو توں نوٹس دتا کہ شراب تے کوئی گانا نہیں گانا۔ ہن شراب بائی، انڈیا دے وچ شراب توں لکھاں کروڑ روپیہ جیہڑا گورنمنٹ، سینٹر گورنمنٹ تے سٹیٹ گورنمنٹ کماندی ہے۔
کماندی۔
اوتھے اوہناں نوں پیڑ نہیں، دلجیت توں پیڑ ہے۔ اچھا، پنجاب جڈا ہی سٹیٹ ہے تلنگانہ، دوویں سٹیٹ اکو برابر ہے۔ تلنگانہ نے ایس سال 2024 دے وچ 19,857 کروڑ روپیہ شراب ویچ کے گورنمنٹ نے کمایا۔ تے پنجاب جیہڑا اوڈا ہی سٹیٹ ہے، اوہنے جو ہے 8,251 کروڑ روپیہ کمایا، ادھے توں وی گھٹ۔ فیر بدنام کردے آ کہ بئی پنجاب شراب پیندا۔ بائی، ایڈا ہی سٹیٹ دگنے توں زیادہ 19,000 کروڑ کما رہیا، پنجاب 8000 ਕਰੋੜ ਕਮਾ ਰਿਹਾ۔ ਸ਼ਰਾਬ ਕਿਹਨੇ ਜ਼ਿਆਦਾ ਪੀਤੀ? بدنام پنجاب ہے کہ ਪੰਜਾਬੀ ਸ਼ਰਾਬ ਪੀਂਦੇ ਆ۔ ਦਿਲਜੀਤ ਨੇ اوہ گل مطلب انگولی کرتی اوہنے، جیہڑے گانے ویسے ہی نہیں شراب توں گاندا سی۔ اوہنے اوتھے شو کیتا۔ اگلی وار احمد آباد شو دے اتے اوہنے جواب دتا کہ اج بئی مینوں کوئی نوٹس نہیں ہیگا۔ اوہدے وچ نا اک کٹر جیہا بندہ آ تہاڑی، اوہنوں تہاڑی اس کر کے کہندے آ، سدھیر چودھری اک جرنلسٹ ہے۔ اوہنے پورا 1 گھنٹے دا شو کرتا دلجیت تے، اوہنوں اینی تکلیف ہوئی، کہندا جی ایہہ شراب ਤੇ ہتھیاراں تے گانے گاؤندے آ ਤੇ یوتھ نوں وگاڑ رہے آ۔ بئی یوتھ نوں وگاڑ رہے آ، پنجاب دے یوتھ نوں وگاڑ رہے آ، تینوں کی پرابلم ہے؟ خیر، اوہنے بڑا لمبا جی کہ بناں شراب توں گانے ہٹ کر کے وکھاؤ۔ بائی ਦਿਲਜੀਤ ਨੇ 22 ਸਾਲਾਂ ਦੇ ਵਿੱਚ, 2002 ਚ ਸ਼ੁਰੂ ਹੋਇਆ ਸੀ, اج 2024 ਹੈ, 151 ਗਾਣੇ, 151 ਗਾਣੇ ਗਾਏ ਆ, ਜਿਹਦੇ ਚੋਂ 41 ਸਿੰਗਲ ਤੇ 13 ਐਲਬਮ ਹੈ ਉਹਨਾਂ ਦੇ। 151 ਗਾਣਿਆਂ ਦੇ ਵਿੱਚੋਂ ਦੋ ਗਾਣੇ ਸ਼ਰਾਬ ਦੇ ਆ, ਇੱਕ ਪਟਿਆਲਾ ਪੈਗ ਤੇ اک ਪੰਜ ਤਾਰਾ ਠੇਕਾ।
ਪੰਜ ਤਾਰਾ।
ਔਰ ਇੱਕ ਗਾਣਾ ਇਹਨਾਂ ਨੂੰ ਪ੍ਰੋਬਲਮ ਹੈ ਜਿਹਦੇ ਤੇ ਜੇਬ ਚੋਂ ਅਫੀਮ ਲੱਭੀ ਹੈ, ਤਿੰਨ ਗਾਣੇ ਆ। ਉਹਨੇ ਕਿਹਾ ਜੀ ਗਾਣਾ ਹਿੱਟ ਕਰਕੇ ਵਿਖਾਓ। ਦਿਲਜੀਤ ਨੇ ਜਵਾਬ ਦਿੱਤਾ, ਕਹਿੰਦਾ ਇੱਕ ਜਰਨਲਿਸਟ ਹੈ, ਉਹਨੂੰ ਬੜੀ ਤਕਲੀਫ ਹੈ, ਉਹ ਕਹਿੰਦਾ ਗਾਣਾ ਸ਼ਰਾਬ ਤੋਂ ਬਿਨਾਂ ਹਿੱਟ ਕਰਕੇ ਵਿਖਾਓ। ਉਹਨੂੰ ਦੱਸ ਦਿਓ ਕਿ ਮੇਰਾ ਗੌਡ ਬੌਰਨ ਟੂ ਸ਼ਾਈਨ 900 ਮਿਲੀਅਨ ਦਾ ਗਾਣਾ ਹੈ ਤੇ ਮੇਰੇ ਦੋ ਗਾਣੇ ਨੇ ਸ਼ਰਾਬ ਤੇ ਜਿਹੜੇ 300 ਮਿਲੀਅਨ ਦੇ ਨੇ। ਤੇ ਇਹ ਤੇ ਚੈਲੰਜ ਉਹਦਾ ਖਤਮ ਹੋ ਗਿਆ ਕਿ ਮੈਂ ਬਿਨਾਂ ਸ਼ਰਾਬ ਤੋਂ ਹਜ਼ਾਰ ਹਜ਼ਾਰ ਮਿਲੀਅਨ ਦਾ ਗਾਣਾ ਦੇਣਾ।
اوہ اس ਜਰਨਲਿਸਟ ਨੂੰ ਬੜੀ ਅੱਗ ਲੱਗੀ ਕਿ ਜਵਾਬ ਦਿੱਤਾ اوہنے، فیر ਮੂੰਹ ਬੰਦ ਕਰ ਕੇ ਹਟ گیا، اوہنوں ਜਵਾਬ ਮਿਲ گیا۔ ਦਿਲਜੀਤ ਨੇ ਅਹਿਮਦਾਬਾਦ ਦੀ ਸਟੇਜ ਤੋਂ ਕਿਹਾ ਕਿ ਬਈ ਸ਼ਰਾਬ ਜੇ ਏਡੀ ਤੁਹਾਨੂੰ ਤਕਲੀਫ ਦਿੰਦੀ ਹੈ, ਤੁਸੀਂ ਸਟੇਟ ਬੰਦ ਕਰੋ ਇੰਡੀਆ ਦੇ ਵਿੱਚ ਸ਼ਰਾਬ। ਗਾਣੇ ਗਾਣ ਨਾਲ ਕੌਣ, ਗਾਣੇ ਆਪ ਹੀ ਬੰਦ ਹੋ ਜਾਣਗੇ, ਤੁਸੀਂ ਸ਼ਰਾਬ ਬੰਦ ਕਰੋ, ਪਰ ਤੁਸੀਂ ਕਰਨੀ ਨਹੀਂ। کہندا ਚਲੋ ਤੁਸੀਂ ਬੰਦ ਨਹੀਂ ਕਰਦੇ, ਮੈਂ ਕਹਿੰਦਾ ਜਿੱਥੇ ਮੇਰਾ ਸ਼ੋਅ ਹੁੰਦਾ ਉਹ ਸ਼ਹਿਰ ਵਿੱਚ ਇੱਕ ਦਿਨ ਲਈ ਬੰਦ ਕਰਕੇ ਵਿਖਾ ਦਿਓ ਤੁਸੀਂ। ہن ਗੌਰਮਿੰਟ ਨੂੰ ਇੰਨੀ ਤਕਲੀਫ ਹੋਈ ਕਿ ਸਾਨੂੰ ਚੈਲੰਜ ਕਰਦਾ।
صحیح اے۔
نہیں ਵੀਰੇ, ایہہ ویکھو نا کہ ਦਿਲਜੀਤ ਦੋਸਾਂਝ جیہڑا اے، اوہ تے برانڈ اے اک۔ مطلب اج کل جیویں کہ تسیں کہہ لو کہ فلماں، بالی ووڈ دیاں جیہڑیاں فلماں نیں، اوہ 100-100 ਕਰੋੜ ہی بڑا اوکھا کماندیاں نیں، ٹھیک اے۔
برانڈ ہے جی۔
تے ਦਿਲਜੀਤ ਦੋਸਾਂਝ تے اک 2 ਘੰਟੇ ਸ਼ੋਅ کر دیوے تے اوہدا کم کروڑاں چوں 100 ਕਰੋੜ توں اتے ٹر جاندا اے۔ تے مطلب ایہہ پورا بالی ووڈ جیہڑے تے محنت کر ہاں، اوہی نا۔
250 کروڑ۔ 250 کروڑ۔
تے اس طرح دے اوہ اک برانڈ نال جیہنے مجبور کرتا بالی ووڈ دیاں کڑیاں نوں وی پباں بھار بہن تے۔ میں اک ویڈیو ویکھ رہیا ساں، آہندا بالی ووڈ دیاں کڑیاں نوں وی پباں بھار بہن تے مجبੂਰ کرتا اس بندے نے۔ تے اوہدے نال ایہہ مقابلہ کیویں کر سکدے نیں؟
ہاں، دیپیکا پاڈوکون بیٹھی سی پباں بھار۔
ہاں، تے مطلب ایہہ کہ اک برانڈ اور پنجاب ਦੇ وچ اور ਦਿਲਜੀਤ ਦੋਸਾਂਝ، میں کہنا واں کہ اج اپنے جنے وی سنگر نیں پنجاب دے، چک کے ویکھ لو تسیں، اوہ اک نیکسٹ لیول، اوہناں the level ہی وکھرا اے، جیہنوں بیٹ نہیں کیتا ਜਾ سکدا، ایہہ جو مرضی کر لین۔
بائی اوہ انڈیا دا نام ہی چمکا رہیا نا، پر پرابلم کی اے، بائی کہندا پنجابی آ گئے ہوئے، ایہہ کہندے وی انڈین کہو، کہندا میں ہے پنجاب توں، میری ماں بولی پنجابی اے۔ ہاں۔ اوہنے انگریزاں نوں، گوریاں نوں پگاں بنھا تیاں، ایہدے چ انڈیا دی عزت اے نا، گوریاں ਨੂੰ نچن لا دتا۔ اوہدے شੋਅ انڈیا توں زیادہ اوتھے بائی اوہدا 57,000 دا، 57,000 ٹکٹاں 31، 32 سیکنڈ ਦੇ ਵਿੱਚ وکیاں۔
ایہناں نوں
ہینگ ہو گیا سارا۔
ایہناں نوں تے اوہ کینیڈا دے جدوں PM گئے سن اوتھے، مطلب ملن ਦਿਲਜੀਤ ਦੋਸਾਂਝ نوں، اوہناں نے اپنی ٹویٹ کیتی سی اوہناں نے کہ Punjabi guy from مطلب پنجاب، تے اوہ اوتھے ایہناں نوں بڑا مسئلہ بن گیا سی کہ ایتھے ایہنے انڈیا کیوں نہیں لکھیا، پنجابی کیوں لکھیا، کہ پنجاب کیوں لکھیا، کہ پنجاب توں اک منڈا آیا جیہڑا۔
اودوں وی ٹرول کیتا گیا۔ اوہناں نوں مطلب دلجیت توں نہیں، کینیڈا دے پرائم منسٹر توں وی پرابلم اے۔ اوہدی وجہ کی آ؟ اوہ پنجابیاں نوں سپورٹ کردا، پنجابیاں نوں بہت ہیلپ کردا۔ میں تہانوں دسیا نا، پنجاب یا پنجابی دا سورج جدوں چڑھ کے بلدا نا، اوہدا سیک بڑی دور تک جاندا۔
صحیح۔ نالے راحت اندوری جی ہوناں دا اوہ شعر کہ ایہہ ہندوستان
ہاں جی، اوہ میں تہانوں دسدا، اوتھے ہی آ رہیا میں۔ اس توں بعد اوہناں دا شੋਅ ہویا جی اندور وچ۔ اندور اک کٹر جیہا مطلب شہر آ MP دے وچ، اوتھے BJP دی سرکار آ، تگڑی شراب وکدی آ اوتھے، کوئی 13-14 ہزار دکاناں شراب دی۔ اوتھے جی بجرنگ دل دا تہانوں پتا ہی آ، اوہناں نے، اوہ 50 کو بندے اکٹھے ہوئے تے اوہناں نے پروٹیسٹ شروع کر دتا کہ ایہہ شੋਅ بند کرایا جائے، ایتھے شراب تے نان ویج پروسیا جا رہیا۔
ਔਰ ਮੀਡੀਆ ਦਾ ਤੁਹਾਨੂੰ ਪਤਾ ਹੈ, ਕੋਈ 50 ਬੰਦੇ ਸੀ, ਦੁਨੀਆ ਨੇ ਦੇਖਿਆ, ANI channel ਹੈ, ਉਹਨੇ ਕਿਹਾ ਜੀ ਲੋਕਾਂ ਦਾ ਹੜ੍ਹ ਆਇਆ ਪਿਆ। ਮੈਂ ਕਿਹਾ 50 ਬੰਦਿਆਂ ਨਾਲ ਹੜ੍ਹ ਆ ਗਿਆ ਯਾਰ।
ਹੂੰ ਹੂੰ <laughs>
ਅੰਦਰ ਜੋ ਹੈ ਨਾ 60,000 ਬੰਦਾ ਤਾੜੀਆਂ ਮਾਰ ਰਿਹਾ, ਬਾਹਰ 50 ਬੰਦਿਆਂ ਨੇ ਹੜ੍ਹ ਲਿਆ ਦਿੱਤਾ, ਤੇ ਹੱਦ ਹੋ ਗਈ ਇਹ ਤਾਂ।
ਹੂੰ <laughs>
ਦਿਲਜੀਤ ਬਾਈ ਨੇ ਪਰਵਾਹ ਨਹੀਂ ਕੀਤੀ।
ਹਾਂ
ਅੰਦਰ ਉੱਥੇ 50-60 ਹਜ਼ਾਰ ਬੰਦਾ ਤਾੜੀਆਂ ਮਾਰਦਾ ਸੀਗਾ, ਉੱਥੇ ਦਿਲਜੀਤ ਬਾਈ ਨੇ ਇਹੋ ਜਿਹਾ ਜਵਾਬ ਦਿੱਤਾ, ਸਾਰੇ ਇੰਡੀਆ ਦੇ ਵਿੱਚ 2 ਦਿਨ ਤੋਂ ਟ੍ਰੈਂਡਿੰਗ 'ਚ ਹੀ ਚੱਲ ਰਿਹਾ।
ਹੂੰ
ਤਾਂ ਇਹੀ ਚ ਵੀਡੀਓ ਆ ਰਹੀਆਂ ਜੀ, ਦਿਲਜੀਤ ਬਾਈ ਨੇ ਮੂੰਹ ਤੋੜਤਾ, ਮੂੰਹ ਬੰਦ ਕਰਤਾ।
क्या ਬਾਤ ਹੈ।
ਬਾਈ ਨੇ ਕਿਹਾ ਕਿ ਰਾਹਤ ਬਾਈ ਜਿਹੜੇ ਆ, ਰਾਹਤ ਇੰਦੌਰੀ, ਉਹਨਾਂ ਦਾ ਇੰਤਕਾਲ ਹੋ ਗਿਆ, ਬੜੇ ਬੜੇ ਪਿਆਰੇ ਔਰ ਕ੍ਰਾਂਤੀਕਾਰੀ ਸ਼ਾਇਰ।
ਹੂੰ ਹੂੰ ਹੂੰ
ਉਹਨਾਂ ਦਾ ਸ਼ੇਰ ਬੜਾ ਲੰਬਾ ਸੀ, ਉਹਨਾਂ ਨੇ ਲੰਬਾ ਬੋਲਿਆ, ਮੈਨੂੰ ਪੂਰਾ ਨਹੀਂ ਯਾਦ। ਕਹਿੰਦੇ ਜੀ, "होने दो खिलाफ, कोई जान थोड़ी है, ये सब धुआं है, आसमान थोड़ी है, सबका खून शामिल है इस मिट्टी में, किसी के बाप का हिंदुस्तान थोड़ी है।"
ਹਿੰਦੁਸਤਾਨ ਥੋੜੀ ਹੈ।
ਜਦੋਂ
ਆਏ ਹਾਏ।
ਬੜਾ ਸ਼ੇਰ ਸੀ, ਬੇਸ਼ੱਕ, ਕਿਆ ਬਾਤ।
ਕਮਾਲ।
ਬਾਪ ਤੇ ਜਦੋਂ ਜ਼ੋਰ ਲਾਇਆ, ਲੋਕਾਂ ਦੀਆਂ ਪਿੱਛੋਂ ਅੱਗੋਂ ਪਾਟ ਗਈਆਂ।
ਹੂੰ <laughs>
ਸਹੀ ਸਹੀ ਸਹੀ।
ਉਹਦੇ ਤੇ ਟ੍ਰੈਂਡਿੰਗ ਹੋ ਰਹੀ ਹੈ ਕਿ ਬਈ ਉਹਦਾ ਅਸਰ ਫਿਰ ਚੰਡੀਗੜ੍ਹ ਦੇ ਸ਼ੋਅ 'ਚ ਹੋਇਆ ਬਾਈ। ਚੰਡੀਗੜ੍ਹ ਦੇ ਵਿੱਚ ਇੱਕ ਪੰਡਿਤ ਜੀ ਨੇ ਕਿਹਾ ਕਿ ਸਾਡੇ ਮੁੰਡੇ ਸ਼ਰਾਬਾਂ ਪੀਂਦੇ, ਸ਼ਰਾਬ ਦੇ ਗਾਣੇ ਨਹੀਂ ਗਾਣੇ। ਬਾਈ, ਦੋ ਗਾਣੇ ਆ 151 ਚੋਂ।
ਹੂੰ
ਤੇ ਉੱਥੇ ਜੀ ਇੱਕ ਦਿਨ 14 ਨੂੰ ਕੱਲ ਸ਼ੋਅ ਸੀ, ਬੜਾ ਤਗੜਾ ਸ਼ੋਅ ਹੋਇਆ, ਅੱਤ ਹੋ ਗਈ। ਚੰਡੀਗੜ੍ਹ ਤੇ ਪੰਜਾਬੀਆਂ ਦਾ ਸ਼ਹਿਰ ਹੈ।
ਹੂੰ
ਉੱਥੇ ਪੰਡਿਤ ਜੀ ਨੂੰ ਬੜੀ ਤਕਲੀਫ ਹੋਈ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਸਿੱਧਾ ਕੇਸ ਲਾਇਆ ਕਿ ਸ਼ਰਾਬ ਦੇ ਗਾਣੇ ਨਾ ਗਾਏ ਜਾਣ। ਉਹ ਕਹਿੰਦਾ ਸ਼ਰਾਬ ਦੇ ਗਾਣੇ ਤੋਂ ਬਿਨਾਂ ਚੱਲਦੇ ਆ ਆਪਾਂ, ਆਪਾਂ ਨੂੰ ਉਹਦੀ ਲੋੜ ਹੀ ਨਹੀਂ।
ਹੂੰ
ਮੇਰਾ ਗੋਡ ਗਾਣਾ 900 ਮਿਲੀਅਨ ਦਾ ਆ।
ਬਿਲਕੁਲ।
ਉਸ ਤੋਂ ਬਾਅਦ ਜੀ ਵਿੱਚ ਹੋਰ ਦੋ ਤਿੰਨ ਚਾਰ ਜਣਿਆਂ ਨੇ ਕੇਸ ਪਾ ਤੇ ਕਹਿੰਦੇ ਜੀ ਇਹ ਰਿਹਾਇਸ਼ੀ ਏਰੀਆ, ਇੱਥੇ ਆਵਾਜ਼ ਆਊ, ਇੱਥੇ ਜੋ ਹੈ ਲੋਕੀ ਜਿਨ੍ਹਾਂ ਦੇ ਘਰ ਨੇ ਉਹ ਆਪਣੇ ਘਰ ਨਹੀਂ ਜਾ ਸਕਣਗੇ, ਇੱਥੇ ਜਿਹੜਾ ਉਹ ਹੈ ਟ੍ਰੈਫਿਕ ਹੈ ਉਹਦਾ ਕਿਵੇਂ ਕਰੋਗੇ?
ਹੂੰ
ਉਸ ਤੋਂ 2 ਦਿਨ ਪਹਿਲਾਂ ਕਰਨ ਔਜਲੇ ਦਾ ਸ਼ੋਅ ਹੋਇਆ ਸੀ, ਕਰਨ ਔਜਲੇ ਨੂੰ ਫਾਈਨ ਕਰਤਾ ਕਿਉਂਕਿ ਉਹ ਉੱਥੇ ਜੀ ਆਵਾਜ਼ ਜ਼ਿਆਦਾ ਸੀ।
ਹੂੰ
ਕੋਰਟ ਨੇ ਕਈ ਆਰਡਰ, ਖੈਰ ਉਹ ਸ਼ਰਾਬ ਸ਼ਰੂਬ ਵਾਲੇ ਕੋਰਟ ਨੇ ਗੋੜਿਆ ਹੀ ਨਹੀਂ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕੱਲ ਨੂੰ ਸ਼ੋਅ ਹੈ, ਅੱਜ ਤੁਸੀਂ ਕੇਸ ਕਰਦੇ ਹੋ ਪਏ, ਜੇ ਐਡੀ ਤੁਹਾਨੂੰ ਆ ਗਈ ਸੀ ਤੇ ਮਹੀਨਾ, ਇਹ ਤੇ 2 ਮਹੀਨੇ ਤੋਂ ਸਾਰਾ ਸ਼ੋਅ ਜੋ ਹੈ ਉਹ ਕੀਤਾ ਗਿਆ, ਇੱਥੇ ਅਨਾਉਂਸ ਕੀਤਾ ਗਿਆ ਤੇ ਉਦੋਂ ਕਰ ਲੈਣ ਦੀ, ਕੱਲ ਨੂੰ ਸ਼ੋਅ ਹੈ, ਅਸੀਂ ਕਿਵੇਂ ਉਹ ਕਰੀਏ? ਲੋਕਾਂ ਨੇ ਟਿਕਟਾਂ ਲਈਆਂ ਨੇ, ਜਿਹੜੇ 60,000 70,000 ਲੋਕਾਂ ਨੇ, ਉਹਨਾਂ ਦਾ ਹੱਕ ਕਿਵੇਂ ਮਾਰੀਏ ਆਪਾਂ?
ਹੂੰ
ਕੋਰਟ ਨੇ ਉਹ ਕੁਝ ਨਹੀਂ। ਐਡਾ ਸ਼ੋਅ ਹੋਇਆ ਉੱਥੇ ਜੀ, ਅੱਤ ਕਰਾਤੀ ਬਾਈ ਨੇ। ਕੱਲ ਜੋ ਹੈ ਸ਼ੋਅ ਸੀ ਚੰਡੀਗੜ੍ਹ।
ਹੂੰ
ਤੇ ਮਤਲਬ ਇਹ ਆ ਕਿ ਜਿਨ੍ਹਾਂ ਨੂੰ ਸੇਕ ਲੱਗਾ ਉਹ ਆਪਣੀ ਜਗ੍ਹਾ ਨੇ, ਬਾਈ ਆਪਣੀ ਜਗ੍ਹਾ, ਬਾਈ ਆਪਣਾ ਜੀ। ਉਹ ਇੱਕ ਡੌਨ ਗਾਣਾ ਆਇਆ ਨਾ, ਮੈਂ ਫਲਾਈ ਕਰਦਾ ਲੋਕੀ ਮੂੰਹ ਚੱਕ ਕੇ, ਬਸ ਉਹੀ ਗੱਲ ਹੈ।
ਆਹੋ,
ਬਾਈ ਅੱਜ ਕੱਲ ਫਲਾਈਟ ਫਲੂਇਡ ਤੇ ਨਹੀਂ ਆਉਂਦਾ, ਬਾਈ ਹਰ ਜਗ੍ਹਾ ਜੀ ਆਪਣੇ ਪ੍ਰਾਈਵੇਟ ਪਲੇਨ ਤੇ ਚੱਲਦਾ ਅੱਜ ਕੱਲ੍ਹ।
ਐਵੇਂ ਹੀ ਹੈ,
ਕਿਆ ਬਾਤ ਹੈ,
ਬੇਸ਼ੱਕ,
ਐਵੇਂ ਹੀ ਹੈ, ਐਵੇਂ ਹੀ ਹੈ।
ਜ਼ਬਰਦਸਤ।
ਬਾਕੀ ਜੀ ਬਹੁਤ ਹੀ thank you.
ਥੱਲੇ ਥੱਲੇ ਜੋ ਹੈ ਵੀਰੇ ਪ੍ਰਾਈਵੇਟ ਫਲਾਈਟ, ਆਪਣੇ ਪ੍ਰਾਈਵੇਟ ਜੈਟ ਤੇ ਚੱਲਦਾ, ਤੇ ਥੱਲੇ ਜੋ ਹੈ ਨਾ ਉਹ ਜੀ ਵੈਗਨਾਂ ਖੜੀਆਂ ਹੁੰਦੀਆਂ ਸੱਤ ਜਦੋਂ ਬਾਈ ਉਤਰਦਾ।
ਹੂੰ ਹੂੰ ਓਏ ਹੋਏ।
ਕਿਆ ਬਾਤ ਹੈ, ਸ਼ਸ਼ਕੇ ਉਸਤਾਦ ਜੀ।
ਕਿਆ ਬਾਤ ਹੈ।
ਬਾਕੀ ਜੀ ਮੈਂ ਇਹ, ਬਾਕੀ ਬਹੁਤ thank you ਜੀ ਤੁਹਾਡਾ, ਤੇ ਇਹ ਹੈ ਕਿ ਆਪਾਂ ਜਿਹੜਾ ਇਹ ਤੇ ਬਹੁਤ ਸ਼ੁਕਰੀਆ ਟਾਈਮ ਦੇਣ ਵਾਸਤੇ।
Welcome any time.
ਤੇ ਬਾਕੀ ਆਪਾਂ ਹੁਣ ਥੋੜ੍ਹੀ ਜਿਹੀ ਗੱਲ ਓਕੇ ਜੀ, ਓਕੇ, thank you.
ਤੁਹਾਡਾ ਹੀ ਹੈ। ਹਾਂ, ਤੁਸੀਂ ਕਰੋ ਜੀ, ਤੁਸੀਂ ਕਰੋ। ਓਕੇ ਜੀ, welcome any time.
ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ।
ਓਕੇ।
ਲਓ ਜੀ, ਆਪਾਂ ਜਿਹੜਾ ਇਹ ਹੁਣ ਥੋੜ੍ਹੀ ਗੱਲ ਕਰ ਲਈਏ ਇਹਦੇ ਉੱਤੇ ਕਿ ਦਿਲਜੀਤ ਦੋਸਾਂਝ, ਉਹਨੂੰ ਡੱਕਿਆ ਜਾ ਸਕਦਾ?
ਨਹੀਂ ਭਾਈ, ਇਹ ਤੇ ਮਜ਼ਾਕ ਆ ਨਾ, ਇਹ ਤੇ ਗਹਿਣੇ ਮਜ਼ਾਕ ਆ। ਪਾਣੀ ਨੂੰ ਕੌਣ ਰੋਕ ਸਕਦਾ?
ਔਰ ਉਸ ਬੰਦੇ ਨੇ ਬੜੀ ਵਧੀਆ ਗੱਲ ਕੀਤੀ ਹੈ। ਉਹਨੇ ਕਿਹਾ ਕਿ ਯਾਰ, ਇਹ ਜਿਹੜਾ ਹਿੰਦੁਸਤਾਨ ਹੈ, ਪਿਆਰ ਮੁਹੱਬਤ ਨਾਲ ਰਵੋ। ٹھیک ਹੈ, ਕੋਈ ਤੁਸੀਂ ਇਕੱਲਿਆਂ ਦੀਆਂ ਤੁਹਾਡੀਆਂ ਕੁਰਬਾਨੀਆਂ ਨਹੀਂ ਗੀਆਂ, ਸਾਡੇ ਸਾਰਿਆਂ ਦਾ ਖੂਨ ਹੈ ਇਹਦੇ ਵਿੱਚ, ਇਸ ਮਿੱਟੀ ਦੇ ਵਿੱਚ।
ਹਰ ਕੌਮ ਦਾ, ਹਰ ਨਸਲ ਦਾ।
ਯੋਧੇ ਆ ਭਾਈ, ਪੰਜਾਬੀ ਜਿਹੜੇ ਹੈਗੇ ਆ, ਯੋਧੇ ਹੈਗੇ ਆ। ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਵੀ ਬਹੁਤ ਆ ਤੇ ਮੁਲਕ ਦੇ ਵਾਸਤੇ ਇਹਨਾਂ ਨੇ ਧੌਣਾਂ ਵੀ ਬਹੁਤ ਲਾਹੀਆਂ ਹੋਈਆਂ ਵਾ ਭਾਈ।
ਬਿਲਕੁਲ।
ਪੂਰਾ ਪਾਕਿਸਤਾਨ, ਪੂਰਾ ਹਿੰਦੁਸਤਾਨ, ਪੂਰੀ ਦੁਨੀਆ ਜਾਣਦੀ ਆ। ਸਰਦਾਰਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ।
ਇਹ ਤੇ ਪਹਿਲੇ ਤੋਂ ਮਤਲਬ ਇਹਨਾਂ ਨੂੰ ਪਤਾ ਸੀ ਨਾ ਪੰਜਾਬੀਆਂ ਦੀ ਪਾਵਰ ਦਾ, ਤਾਂ ਹੀ ਤੇ ਪੰਜਾਬ ਨੂੰ ਵੰਡਿਆ।
ਪਾਵਰ ਦਾ।
ਆਹੋ।
ਪੰਜਾਬ
ਨਹੀਂ ਤੇ ਉਹਨੂੰ ਪਤਾ ਸੀ ਕਿ ਚੁੱਕ ਕੇ ਤੇ ਲੈ ਜਾਣਾ ਇਹਨਾਂ ਨੇ। ਤੇ ਬਾਕੀ ਇਹ ਹੈ ਕਿ ਪੂਰੀ ਚੜ੍ਹਾਈ ਆ ਉਧਰ, ਕੋਈ ਕਿਤੇ ਗੱਲ ਨਹੀਂ ਕਰ ਸਕਦਾ। ਔਰ ਦਿਲਜੀਤ ਨੂੰ ਮਤਲਬ ਅੱਜ ਦੁਨੀਆ ਉਹਦੇ ਕਦਮਾਂ ਵਿੱਚ ਝੁਕਦੀ ਹੈ ਭਾਈ ਜਾਨ, ਆਪਣੇ ਟੈਲੈਂਟ ਦੇ ਉੱਤੇ। ਜਿਹੜਾ ਬੰਦਾ 2 ਘੰਟੇ ਦੇ ਵਿੱਚ ਇਹਨਾਂ ਦੀ ਜਿਹੜੀ ਬਾਲੀਵੁੱਡ ਦੀ ਇੱਕ ਫਿਲਮ ਤਿਆਰ ਹੁੰਦੀ ਹੈ, ਕਰੋੜਾਂ, 250, 100-100 ਕਰੋੜ, 200-200 ਕਰੋੜ ਲਾ ਕੇ, ਤੇ ਉਹ ਮਸੀਂ ਮਸਾਂ ਇੰਨੀ ਕਮਾਂਦੀ ਵੀ ਨਹੀਂ ਗੀ। ਤੇ ਇੱਕ ਬੰਦਾ ਸਿਰਫ 2 ਘੰਟੇ ਸ਼ੋਅ ਲਾ ਕੇ ਤੇ 200-200, 250-250 ਕਰੋੜ ਦਾ ਕਮਾ ਲਵੇ।
ਰੁਪਇਆ ਕਮਾ ਲਵੇ।
ਸੋਚੋ ਜੇ ਸਵੇਰ ਤੋਂ ਸ਼ਾਮ ਤੱਕ ਉਹ ਟਾਈਮ ਦੇ ਦੇਵੇ, ਉਹ ਤੇ ਫੜ ਕੇ ਤਬਾਹੀ ਫੇਰ ਦੇਵੇ।
ਫਿਰ ਦੂਸਰਾ ਉਹ ਪੰਜਾਬ ਦਾ ਨਾਮ ਲੈਂਦਾ, ਯਾਰ ਪੰਜਾਬ ਵੀ ਤੇ ਇੰਡੀਆ ਦਾ ਹੀ ਹਿੱਸਾ ਵਾ। ਤੁਸੀਂ ਉਸ ਗੱਲ ਨੂੰ ਕਿਉਂ ਕ੍ਰਿਟੀਸਾਈਜ਼ ਕਰਦੇ ਹੋ? ਤੁਸੀਂ ਉਸ
ਭਾਈ, ਉਹ ਪਤਾ ਕਿਉਂ ਕਰਦਾ ਵਾ ਪੰਜਾਬ ਦਾ? ਕਿਉਂਕਿ ਜਿੰਨੀਆਂ ਵੀ ਮੁਸ਼ਕਲਾਂ ਆਈਆਂ ਨਾ, ਉਹ ਪੰਜਾਬ ਤੇ ਹੀ ਆਈਆਂ ਵਾ।
ਅਸਲ 'ਚ
ਪਾਣੀ ਦੇ ਰੌਲੇ ਵੀ ਪੰਜਾਬ ਦੇ ਵਿੱਚ ਹੀ ਆ। ਜਦੋਂ ਕਿਸਾਨਾਂ ਦਾ ਹੋਇਆ ਸੀ ਨਾ ਲੜਾਈ, ਪ੍ਰੋਟੈਸਟ ਹੋਏ ਸੀ ਸਜਾਦ ਭਾਈ, ਉਦੋਂ ਇਸ ਬੰਦੇ ਨੇ ਬੜਾ ਕਿਰਦਾਰ ਅਦਾ ਕੀਤਾ ਸੀ, ਆਵਾਜ਼ ਚੁੱਕੀ ਸੀ ਇਸ ਬੰਦੇ ਨੇ।
ਤੁਸੀਂ ਜੋਗੀ ਫਿਲਮ ਨੈਟਫਲਿਕਸ ਤੇ ਪਈ ਹੈ ਇਹਨਾਂ ਦੀ, ਵੇਖੋ, ਤੁਹਾਨੂੰ ਪਤਾ ਹੋਏਗਾ ਕਿ ਇਹਨੇ ਕੀ ਕੀਤਾ, ਮਤਲਬ ਐਕਚੁਅਲੀ ਹੋਇਆ ਕੀ ਸੀ ਇਹਨਾਂ ਦੇ ਨਾਲ। ਉਹ ਕਹਿੰਦਾ ਸਿਰਫ 2%, ਮੈਂ ਉਹਦਾ ਇੰਟਰਵਿਊ ਵੇਖਣ ਡਿਆ ਸਾਂ, ਕਹਿੰਦਾ ਇਹਦੇ ਵਿੱਚ ਸਿਰਫ 1-2% ਵਿਖਾਇਆ ਜਾ ਸਕਦਾ ਸੀ ਫਿਲਮ ਦੇ ਵਿੱਚ, ਲੇਕਿਨ ਲੂੰ ਕੰਡੇ ਖੜੇ ਕਰ ਦੇਣ ਵਾਲੀ ਫਿਲਮ ਹੈ। ਫੇਰ ਉਸ ਤੋਂ ਇਲਾਵਾ ਇਹ ਹੈ ਕਿ ਦਿਲਜੀਤ ਦੋਸਾਂਝ ਇਸ ਟਾਈਮ ਬ੍ਰਾਂਡ ਹੈ।
ਹਾਂਜੀ, ਬਿਲਕੁਲ।
ਤੇ ਮਤਲਬ ਉਹਨੂੰ ਤੁਸੀਂ ਡੱਕ ਨਹੀਂ ਸਕਦੇ।
ਨਹੀਂ ਸਕਦੇ।
ਹਰ ਬੰਦਾ ਜਿਹੜਾ, ਔਰ ਮੈਂ ਕਹਿੰਦਾ ਉਹਨੇ ਉੱਥੇ ਖਲੋ ਕੇ ਅਗਲੇ ਨੇ ਸ਼ੇਅਰ ਪੜ੍ਹ ਕੇ ਮੂੰਹ ਬੰਦ ਕਰਤਾ ਪਰਲਿਆਂ ਦਾ।
ਕਮਾਲ ਕੀਤੀ।
ਬੜੀ ਗੱਲ ਹੈ।
ਉਹਨਾਂ ਦੇ ਸ਼ਹਿਰ 'ਚ ਖਲੋ ਕੇ, ਜਿੱਥੇ ਅੰਦਰ ਉਹੀ ਨਾ, ਜਿਵੇਂ ਵੀਰਾ ਦੱਸਣ ਡਿਆ ਸੀ ਕਿ ਅੰਦਰ ਜਿਹੜਾ ਤੇ 62, 50-60 ਹਜ਼ਾਰ ਬੰਦਾ ਤੇ ਬਾਹਰ 50 ਬੰਦੇ ਨੇ, ਤੇ ਮੀਡੀਆ ਤੇ ਦੱਸਣ ਡਏ ਨੇ, ਜਿਹੜਾ ਗੋਦੀ ਮੀਡੀਆ ਉਹਦੇ ਤੇ, ਕਿ ਬਾਹਰ ਬੰਦਿਆਂ ਦਾ ਹੜ੍ਹ ਆ ਗਿਆ ਜੀ।
50-60 ਹਜ਼ਾਰ ਬੰਦਾ ਵਾ।
ਹੜ੍ਹ ਆ ਗਿਆ।
ਅੰਦਰ ਨਹੀਂ ਆਇਆ ਤੇ ਬਾਹਰ ਆ ਗਿਆ।
ਹੜ੍ਹ ਸੈਲਾਬ ਨੂੰ ਕਹਿੰਦੇ ਆ ਨਾ।
ਹਾਂ, ਸੈਲਾਬ ਨੂੰ, ਕਿ ਬਾਹਰ ਸੈਲਾਬ ਆ ਗਿਆ, ਉਹ 50 ਬੰਦਿਆਂ ਦਾ ਜਿਹੜਾ। ਫੇਰ ਉਹਦੇ ਵਿੱਚ ਇਹ ਕਿ ਇਹਦੀ ਸ਼ਰਾਬ ਤੋਂ ਬਗੈਰ ਤੁਸੀਂ ਗਾਣੇ ਗਾ ਕੇ ਵਿਖਾਓ, ਉਹਦੇ ਦੋ ਗਾਣੇ 150 ਗਾਣਿਆਂ
ਉਹਦੀ ਰੇਸ਼ੋ ਦੇਖੋ, 1% ਵੀ ਨਹੀਂ ਹੈ ਕਿ 151 ਗਾਣੇ ਦੇ ਵਿੱਚੋਂ ਦੋ ਗਾਣੇ ਟੋਟਲ ਹੈਗੇ ਨੇ।
ਤਿੰਨ ਗਾਣੇ ਆ, ਇੱਕ ਦੇ ਵਿੱਚ ਅਫੀਮ ਦਾ ਜ਼ਿਕਰ ਹੈ ਤੇ ਦੋ
ਜੇਬ ਵਿੱਚੋਂ ਅਫੀਮ ਦਾ ਤੇ ਦੋ। ਔਰ ਯਾਰ ਇੱਕ ਚੀਜ਼ ਹੈ ਕਿ بندے دے وچ دم اے، اوہ اپنے دم دے اتے، اپنے ٹیلنٹ دے اتے، ٹھیک اے۔ اور فیر جدوں ایہہ کینیڈا گیا نا، اوتھے ایہنے شو لایا تے اوہناں دا کینیڈا دا PM جیہڑا اوہ آیا اوتھے، تے اوہنے آکھیا، اوہنے ٹویٹ کرتا سی کہ پنجابی بڑا ملیا آ کے جپھی جُپھی پا کے، اوہنے آکھیا Punjabi guy, a guy from Punjab, from Punjab۔ کہ اوہنے آ کے ایتھے نا ٹویٹ دے وچ اوہدی ہیڈ لائن سی کہ "A guy from Punjab"۔ اوہنے ہن ایہدے اتے جیہڑے سن نا کئی انڈیا دے، مطلب BJP دے، اوہناں نوں اگ لگ گئی کہ ایہناں نے ایہہ کیوں لکھیا جی کینیڈا دے PM نے "A guy from Punjab"، اوہنوں لکھنا سی "A guy from India" لکھدا۔ تے پنجاب کیوں یار؟
سوچ دی گل آ، جے اوہ سمجھ لے یار، پنجاب کتھے آ؟
پنجاب کتھے آ؟
انڈیا دے وچ ای آ۔
انڈیا چ آ۔
یار، اچھا، کچھ لوک جداں دلجیت بھائی ہو گئے تے آ پنجابی ہو گئے، ایہہ زیادہ تر اپنے نا مٹی جیہڑی ہوندی آ، مطلب اپنا علاقہ، اوہدے نال بہت
سب توں پہلے آہندے نیں پنجاب، باقی چیزاں بعد چ۔ ہاں۔ پہلے پنجابیت اپنی، پنجاب
نوں پروموٹ لیکن کچھ لوک اوسے چیز نوں پک کر لیندے آ،
پروموٹ کردے آ۔ نیگیٹو لے لیندے نیں۔
سوچ اپنی، تھنکنگ، اپنا پوائنٹ آف ویو اے، اپنا پوائنٹ آف
پنجاب نوں ہی پروموٹ پورا انڈیا کیوں نہیں؟
چلو جی، باقی ویرے نے بڑا منہ توڑ جواب دتا اے اور بڑا تگڑا جواب دتا اوہنے۔ تے آپاں جیہڑا ہن نیکسٹ ویڈیو دے وچ تہاڈے نال ملدے آں۔ تہاڈے کی وچار نیں، کمنٹ کر کے دسیو۔